ਲੈ ਜਾ ਮੇਰੀ ਬੱਚੀ ਏ, ਇਹ ਕੱਲੀ ਏ, ਇਹ ਮੈਨੂੰ ਲੈ ਜਾ ਦੀਦਾ ਮੇਰੀ ਸੋਹਣੀ ਏ, ਮੇਰੀ ਬੱਚੀ, ਮੇਰੀ ਜਾਨ, ਮੇਰੀ ਬੱਚੀ ਗਈ, ਮੇਰੀ ਬੱਚੀ ਗਈ।
ਬੀਤੀ ਰਾਤ ਜਲੰਧਰ ਦੇ ਵਿੱਚ 13 ਸਾਲਾਂ ਕੁੜੀ ਦੇ ਨਾਲ ਜਬਰ ਜ਼ਨਾ ਕੀਤਾ ਗਿਆ ਔਰ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੇਖਿਆ ਗਿਆ ਕਿ ਇਲਾਕੇ ਦੇ ਵਿੱਚ ਜਿਹੜਾ ਲੋਕ ਇਕੱਠੇ ਹੋਏ, ਉਹਨਾਂ ਦਾ ਗੁੱਸਾ ਫੁੱਟਿਆ, ਪਰ ਉਸ ਕੁੜੀ ਦੇ ਨਾਲ ਜਿਸ ਨੇ ਦਰਿੰਦਗੀ ਕੀਤੀ ਉਸ ਨੂੰ ਹਾਲਾਂਕਿ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ, ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਪਰ ਪੋਸਟਮਾਰਟਮ ਤੋਂ ਬਾਅਦ ਦੱਸ ਦਈਏ ਕਿ 13 ਸਾਲਾਂ ਕੁੜੀ ਦਾ ਅੰਤਮ ਸੰਸਕਾਰ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਮਾਂ ਸਣੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਤੇ ਜਿਹੜੇ ਲੋਕ ਇਸ ਦੁੱਖ ਦੇ ਵਿੱਚ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਪਹੁੰਚੇ ਹੋਏ ਸੀ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਾਂ ਜਲੰਧਰ ਦੇ ਵਿੱਚ ਬੀਤੀ ਦੇਰ ਰਾਤ 13 ਸਾਲਾਂ ਕੁੜੀ ਦੇ ਨਾਲ ਜਬਰ ਜ਼ਨਾ ਕੀਤਾ ਗਿਆ ਔਰ ਬਾਅਦ ਦੇ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਗੁਆਂਢ ਦੇ ਵਿੱਚ ਰਹਿੰਦੇ ਵਿਅਕਤੀ ਵੱਲੋਂ ਇਹ ਦਰਿੰਦਗੀ ਕੀਤੀ ਗਈ, ਇਹ ਮਾੜੀ ਹਰਕਤ ਕੀਤੀ ਗਈ ਔਰ ਜੋ ਉਸ ਸਮੇਂ ਜਾਣਕਾਰੀ ਸਾਹਮਣੇ ਆਈ ਕਿ ਵਿਅਕਤੀ ਵੱਲੋਂ ਇਹ ਦਰਿੰਦਗੀ ਕਰਨ ਤੋਂ ਬਾਅਦ ਉਸ ਦੀ ਜਿਹੜੀ ਲਾਸ਼ ਹੈ ਬਾਥਰੂਮ ਦੇ ਵਿੱਚ ਲੁਕਾ ਦਿੱਤੀ ਗਈ। ਹਾਲਾਂਕਿ ਜਦੋਂ ਪਰਿਵਾਰਕ ਮੈਂਬਰ ਆਪਣੀ ਧੀ ਨੂੰ ਲੱਭਦੇ ਨੇ, ਉਸ ਦੀ ਭਾਲ ਕਰਦੇ ਨੇ, ਸੀਸੀਟੀਵੀ ਖੰਗਾਲਦੇ ਨੇ, ਤਾਂ ਉਸ ਤਸਵੀਰਾਂ ਦੇ ਵਿੱਚ ਇਹ ਸਾਹਮਣੇ ਹੁੰਦਾ ਹੈ ਕਿ ਕਿੰਜ ਵਿਅਕਤੀ ਜਿਹੜਾ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਲੋਕਾਂ ਦਾ ਗੁੱਸਾ ਫੁੱਟਿਆ ਔਰ ਉਸ ਵਿਅਕਤੀ ਨੂੰ ਬਾਅਦ ਦੇ ਵਿੱਚ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਦੀਆਂ ਟੀਮਾਂ ਵੀ ਪਹੁੰਚਦੀਆਂ ਨੇ, ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ। ਪਰ ਇਹ ਇਸ ਵਕਤ ਜੋ ਤਸਵੀਰਾਂ ਨੇ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਲੰਧਰ ਦੇ ਬਸਤੀ ਗੁੱਜਾ ਦੇ ਵਿੱਚ ਜੋ ਸ਼ਮਸ਼ਾਨ ਘਾਟ ਹੈ ਉਸ ਦੇ ਵਿੱਚ 13 ਸਾਲਾਂ ਕੁੜੀ ਦਾ ਅੰਤਮ ਸੰਸਕਾਰ ਕੀਤਾ ਗਿਆ ਔਰ ਜਦੋਂ ਅੰਤਿਮ ਵਿਦਾਈ ਦਿੱਤੀ ਗਈ ਤਾਂ ਇਸ ਦਰਮਿਆਨ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਔਰ ਦੇਖ ਸਕਦੇ ਹੋ ਕਿ ਕਿੰਜ ਮਾਂ ਜਿਹੜੀ ਹੈ ਉਹ ਇਸ ਵਕਤ ਸਦਮੇ ਦੇ ਵਿੱਚ ਹੈ। ਜੋ ਇਹ ਮਾੜੀ ਹਰਕਤ ਮੁਲਜ਼ਮ ਵੱਲੋਂ ਕੀਤੀ ਗਈ, ਜੋ ਇਹ ਮਾੜੀ ਕਰਤੂਤ ਕੀਤੀ ਗਈ, ਇਸ ਨੂੰ ਲੈ ਕੇ ਸਮਾਜ ਵੀ ਸ਼ਰਮਸਾਰ ਹੈ। ਤਾਂ ਸ਼ਰਮਸਾਰ ਕਰ ਦੇਣ ਵਾਲੀ ਇਹ ਘਟਨਾ ਜਿਹੜੀ ਹੈ ਬੀਤੀ ਦੇਰ ਰਾਤ ਜਲੰਧਰ ਦੇ ਵਿੱਚ ਵਾਪਰਦੀ ਹੈ। 13 ਸਾਲਾਂ ਕੁੜੀ ਦੇ ਨਾਲ ਜਬਰ ਜ਼ਨਾ ਕੀਤਾ ਗਿਆ ਔਰ ਉਸ ਤੋਂ ਬਾਅਦ ਉਸ ਦਾ ਗਲ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਇਲਾਕਾ ਨਿਵਾਸੀ ਇਕੱਠੇ ਹੋਏ, ਉਸ ਸਮੇਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਸੀਸੀਟੀਵੀ ਦੇ ਵਿੱਚ ਦੇਖ ਕੇ ਇਹ ਪਤਾ ਚੱਲਦਾ ਹੈ ਕਿ ਮੁਲਜ਼ਮ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਮੌਕੇ ਤੇ ਪੁਲਿਸ ਦੀ ਟੀਮ ਵੀ ਪਹੁੰਚਦੀ ਹੈ, ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ, ਗ੍ਰਿਫਤਾਰ ਕਰਕੇ ਜਿਹੜਾ ਅਗਲੀ ਕਾਰਵਾਈ ਜਿਹੜੀ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਸ ਵਕਤ ਜੋ ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਜਲੰਧਰ ਤੋਂ ਸਾਹਮਣੇ ਆਈਆਂ ਨੇ। ਜਲੰਧਰ ਦੇ ਬਸਤੀ ਗੁੱਜਾ ਦੇ ਵਿੱਚ ਜਿਹੜਾ ਸ਼ਮਸ਼ਾਨ ਘਾਟ ਹੈ, ਉਸ ਦੇ ਵਿੱਚ 13 ਸਾਲਾਂ ਕੁੜੀ ਦਾ ਅੰਤਮ ਸੰਸਕਾਰ ਕੀਤਾ ਗਿਆ ਹੈ। ਤਾਂ ਇਹ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਮਾਂ ਸਣੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਨਮ ਅੱਖਾਂ ਦੇ ਨਾਲ 13 ਸਾਲਾਂ ਕੁੜੀ ਨੂੰ ਵਿਦਾਈ ਦਿੱਤੀ ਗਈ ਹੈ। ਉਸ ਕੁੜੀ ਨੂੰ ਵਿਦਾਈ ਦਿੱਤੀ ਗਈ ਨਮ ਅੱਖਾਂ ਦੇ ਨਾਲ, ਜਿਸ ਦੇ ਨਾਲ ਵਿਅਕਤੀ ਵੱਲੋਂ, ਮੁਲਜ਼ਮ ਵੱਲੋਂ ਦਰਿੰਦਗੀ ਕੀਤੀ ਗਈ ਸੀ। ਤਾਂ ਜਲੰਧਰ ਦੇ ਵਿੱਚ ਬੀਤੀ ਦੇਰ ਸ਼ਾਮ ਇਹ ਘਟਨਾ ਵਾਪਰੀ, ਸ਼ਰਮਸਾਰ ਕਰ ਦੇਣ ਵਾਲੀ ਘਟਨਾ ਵਾਪਰੀ, ਜਦੋਂ ਗੁਆਂਢ ਦੇ ਵਿੱਚ ਰਹਿੰਦੇ ਵਿਅਕਤੀ ਵੱਲੋਂ 13 ਸਾਲਾਂ ਕੁੜੀ ਦੇ ਨਾਲ ਜਬਰ ਜ਼ਨਾ ਕੀਤਾ ਗਿਆ ਔਰ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਲੋਕ ਇਸ ਤੋਂ ਬਾਅਦ ਇਕੱਠੇ ਹੋਏ, ਉਹਨਾਂ ਦਾ ਵੀ ਦੇਖਿਆ ਗਿਆ ਕਿ ਕਿੰਜ ਗੁੱਸਾ ਫੁੱਟਿਆ, ਕਿਉਂਕਿ ਉਸ ਦੀ ਯਾਨੀ ਕਿ 13 ਸਾਲਾਂ ਕੁੜੀ ਦੀ ਜਿਹੜੀ ਲਾਸ਼ ਹੈ ਉਹ ਬਾਥਰੂਮ ਦੇ ਵਿੱਚੋਂ ਮਿਲਦੀ ਹੈ, ਕਿਉਂਕਿ ਵਿਅਕਤੀ ਨੇ ਦਰਿੰਦਗੀ ਕਰਨ ਤੋਂ ਬਾਅਦ ਕੁੜੀ ਦੀ ਜਿਹੜੀ ਲਾਸ਼ ਹੈ ਉਹ ਬਾਥਰੂਮ ਦੇ ਵਿੱਚ ਲੁਕਾ ਦਿੱਤੀ ਸੀ। ਫਿਲਹਾਲ ਦੱਸ ਦਈਏ ਕਿ ਕੁੜੀ ਆਪਣੀ ਸਹੇਲੀ ਨੂੰ ਮਿਲਣ ਦੇ ਲਈ ਗਈ ਸੀ ਔਰ ਉਸ ਤੋਂ ਬਾਅਦ ਦੇਰ ਰਾਤ ਘਰ ਨਹੀਂ ਪਰਤੀ। ਪਰਿਵਾਰ ਚਿੰਤਾ ਦੇ ਵਿੱਚ ਹੈ। ਪਰਿਵਾਰ ਨੇ ਉਸ ਦੀ ਭਾਲ ਜਿਹੜੀ ਹੈ ਉਹ ਸ਼ੁਰੂ ਕੀਤੀ। ਹਾਲਾਂਕਿ ਜਦੋਂ ਪਰਿਵਾਰਕ ਮੈਂਬਰਾਂ ਨੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਤਾਂ ਇਸ ਦਰਮਿਆਨ ਇਹ ਸਾਹਮਣੇ ਆਇਆ ਕਿ ਉਸ ਦੀ ਇੱਕ ਗਵਾਂਢੀ ਦੇ ਘਰ ਜਾਂਦੇ ਜਿਹੜਾ ਕੁੜੀ ਨੂੰ ਦੇਖਿਆ ਗਿਆ ਔਰ ਪੁਲਿਸ ਨੇ ਜਦੋਂ ਜਾਂਚ ਕੀਤੀ ਤਾਂ ਕੋਈ ਅੰਦਰ ਨਹੀਂ ਸੀ। ਪਰ ਜਦੋਂ ਅੰਦਰ ਗਏ ਪਰਿਵਾਰਕ ਮੈਂਬਰ, ਲੋਕ ਅੰਦਰ ਗਏ ਤਾਂ ਇਹ ਦੇਖਿਆ ਗਿਆ ਕਿ ਬਾਥਰੂਮ ਦੇ ਵਿੱਚੋਂ ਜਿਹੜੀ ਹੈ ਉਹ ਲਾਸ਼ ਜਿਹੜੀ ਹੈ ਉਹ ਮਿਲਦੀ ਹੈ, ਜਿਸ ਤੋਂ ਬਾਅਦ ਲੋਕਾਂ ਦਾ ਗੁੱਸਾ ਭੜਕ ਗਿਆ ਔਰ ਭੀੜ ਨੇ ਮੁਲਜ਼ਮ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਵੀ ਕੀਤੀ ਔਰ ਇਹ ਵੀ ਜਾਣਕਾਰੀ ਉਸ ਵਕਤ ਸਾਹਮਣੇ ਆਈ ਕਿ ਜ਼ਿੰਦਾ ਸਾੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਵੀ ਕੀਤੀ ਗਈ ਔਰ ਮੁਲਜ਼ਮ ਦੇ ਘਰ ਦੇ ਉੱਤੇ ਪੱਥਰਬਾਜ਼ੀ ਵੀ ਹੋਈ ਔਰ ਕਰੀਬ ਲੋਕਾਂ ਨੇ ਰਾਤ 1 ਵਜੇ ਤੱਕ ਇਸ ਦਾ ਵਿਰੋਧ ਕੀਤਾ। ਔਰ ਇਹ ਵੀ ਦੇਖਿਆ ਗਿਆ ਕਿ ਪੁਲਿਸ ਦੀ ਟੀਮ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਔਰ ਮਾਮਲਾ ਵੀ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਸ ਘਟਨਾ ਨੇ ਸ਼ਰਮਸਾਰ ਕਰ ਦਿੱਤਾ ਹੈ ਹਰ ਕਿਸੇ ਨੂੰ, ਕਿਉਂਕਿ ਮਹਿਜ਼ 13 ਸਾਲ ਦੀ ਕੁੜੀ ਜੋ ਆਪਣੀ ਸਹੇਲੀ ਨੂੰ ਮਿਲਣ ਦੇ ਲਈ ਘਰ ਗਈ ਸੀ ਔਰ ਉਸ ਦੇ ਨਾਲ ਅਜਿਹੀ ਦਰਿੰਦਗੀ ਕੀਤੀ ਗਈ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਔਰ ਬਾਅਦ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਉਸ ਦੀ ਲਾਸ਼ ਬਾਥਰੂਮ ਦੇ ਵਿੱਚੋਂ ਮਿਲਦੀ ਹੈ, ਜਿਸ ਨੂੰ ਲੈ ਕੇ ਲੋਕਾਂ ਦਾ ਗੁੱਸਾ ਵੀ ਫੁੱਟਿਆ ਸੀ। ਪਰ ਇਸ ਵਕਤ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਬਸਤੀ ਗੁੱਜਾ ਦੇ ਸ਼ਮਸ਼ਾਨ ਘਾਟ ਦੀਆਂ ਨੇ। ਇਸ ਸ਼ਮਸ਼ਾਨ ਘਾਟ ਦੇ ਵਿੱਚ 13 ਸਾਲਾਂ ਕੁੜੀ ਦਾ ਅੰਤਮ ਸੰਸਕਾਰ ਕੀਤਾ ਗਿਆ ਹੈ। ਇਸ ਮੌਕੇ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਲੈ ਜਾ ਮੇਰੀ ਬੱਚੀ ਏ, ਇਹ ਕੱਲੀ ਏ, ਇਹ ਮੈਨੂੰ ਲੈ ਜਾ ਦੀਦਾ ਪਰ ਮੇਰੀ ਸੋਹਣੀ, ਮੇਰੀ ਬੱਚੀ, ਮੇਰੀ ਜਾਨ, ਮੇਰੀ ਬੱਚੀ ਗਈ, ਮੇਰੀ ਬੱਚੀ ਗਈ, ਮੇਰੀ ਬੱਚੀ ਗਈ।